ਮਸਲੀਨ ਦਾ ਸੂਟ ਹੈ 200 ਰੁਪਏ ਦਾ।
ਓਕੇ, ਇਹ ਮਸਲੀਨ ਦਾ ਸੂਟ 200 ਰੁਪਏ ਦਾ।
ਹਾਂ,
ਲਓ ਜੀ, ਮਸਲੀਨ ਦਾ ਸੂਟ ਸਿਰਫ 200 ਰੁਪਏ ਦਾ ਸੰਡੇ ਸੇਲ ਦੇ ਵਿੱਚੋਂ ਮਲੇਰਕੋਟਲੇ ਦੇ ਵਿੱਚੋਂ।
ਬਾਜ਼ਾਰ 'ਚ 300 ਰੁਪਏ ਦਾ।
ਠੀਕ ਆ। 10-10 ਰੁਪਏ ਦਾ ਮਿਲ ਜੂਗਾ। ਸਟਾਰਟਿੰਗ ਦੱਸਿਆ ਵੀ 10 ਰੁਪਏ ਤੋਂ ਇੱਥੇ ਇਹਦਾ ਕੱਪੜਾ ਸ਼ੁਰੂ ਹੋ ਜਾਂਦਾ।
10-10 ਰੁਪਏ ਦਾ ਪੀਸ। ਹਾਂ ਹਾਂ
ਸਿਰਫ 10 ਰੁਪਏ ਦਾ ਤੁਹਾਨੂੰ ਆਹ ਪੀਸ ਮਿਲ ਜੂਗਾ ਮਲੇਰਕੋਟਲੇ ਦੇ ਵਿੱਚੋਂ, ਸੰਡੇ ਸੇਲ ਦੇ ਵਿੱਚੋਂ। ਠੀਕ ਆ ਜੀ, ਸਿਰਫ 10 ਰੁਪਏ, 10 ਰੁਪਏ, 10 ਰੁਪਏ।
ਹਾਂ ਹਾਂ।
ਇੱਧਰ ਹੈ ਨਾ।
50-50 ਵਾਲਾ। ਇਹ 50-50 ਰੁਪਏ ਦਾ ਪੀਸ ਹੈ।
ਠੀਕ ਆ ਜੀ।
ਫੈਂਡੀ ਸਿਲਕ ਹੈ। ਫੈਂਡੀ ਸਿਲਕ ਹੈ।
ਲਓ ਵੀ, ਓਕੇ, ਇਹ ਵੀ 50 ਦਾ ਹੈ।
50-50 ਰੁਪਏ ਦਾ। ਦੋ ਪੀਸ ਲੈ ਕੇ ਸੂਟ ਬਣ ਜਾਂਦਾ।
ਠੀਕ ਆ ਵੀਰੇ, 100 ਰੁਪਏ ਦਾ ਸੂਟ ਤਿਆਰ ਹੋ ਜਾਊਗਾ।
100 ਰੁਪਏ ਦਾ ਸੂਟ।
ਤੇ ਵਰਕ ਪਿਆ ਹੈਗਾ, ਕੁੜਤੀ ਕੁੜਤੀ ਦਾ ਪੀਸ ਹੈ।
ਓਕੇ,
ਇਹ ਐ ਸਮਝੋ ਪਿਓਰ ਤੇ ਘੱਟ ਤੋਂ ਘੱਟ ਮੇਰੇ ਹਿਸਾਬ 'ਚ 200 250 ਰੁਪਏ ਮੀਟਰ ਹੁੰਦਾ।
ਠੀਕ ਆ। ਹੂੰ, ਠੀਕ ਆ।
ਸੂਰਤ ਦੇ ਰੇਟ ਨੇ 2-200 ਰੁਪਏ ਮੀਟਰ, ਉਰੇ ਸਿਰਫ 50 ਰੁਪਏ, 80 ਰੁਪਏ, 100 ਰੁਪਏ ਮੀਟਰ, 200 ਦੀ ਕੁੜਤੀ, 150 ਦੀ ਕੁੜਤੀ, 250 ਦੀ ਐਵੇਂ।
ਠੀਕ ਆ। ਠੀਕ।
ਹੁਣ ਜਿਵੇਂ ਆ ਪਿਆ ਸੂਟ ਹੈ, ਪੂਰਾ ਬਣਿਆ ਹੋਇਆ ਸੂਟ ਹੈ।
ਓਕੇ। ਓਕੇ।
ਲਓ, ਇਹੀ ਸੂਟ ਐ ਸਮਝ ਲਓ ਮਾਰਕੀਟ 'ਚ ਤੁਸੀਂ ਲਓਗੇ ਤਾਂ ਤੁਹਾਨੂੰ 400 ਦਾ, 500 ਦਾ ਐਵੇਂ ਦੇਣਗੇ, 700-800 ਤੱਕ, 1000 ਰੁਪਏ ਤੱਕ ਰੇਟ ਚਲੇ ਜਾਂਦੇ ਨੇ ਇਹਨਾਂ ਦੇ।
ਹੂੰ ਹੂੰ ਹੂੰ। ਹਾਂ, ਸਹੀ ਗੱਲ ਆ।
ਉਰੇ ਸਿਰਫ 250 ਦਾ, 300 ਦਾ ਸੂਟ ਆ।
ਠੀਕ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਸਭ ਤੋਂ ਸਸਤੀ ਤੇ ਵੱਡੀ ਸੇਲ ਦਿਖਾਵਾਂਗੇ, ਸੰਡੇ ਮਾਰਕੀਟ ਦਿਖਾਵਾਂਗੇ ਤੇ ਕਿਵੇਂ ਦਾ ਸਾਰਾ ਕੱਪੜਾ, ਤੁਹਾਨੂੰ ਸਾਰਾ ਕੱਪੜਾ ਦਿਖਾਵਾਂਗੇ। ਮੰਨ ਲਾ ਕੇ 10 ਰੁਪਏ ਤੋਂ ਇੱਥੇ ਜਿਹੜਾ ਕੱਪੜਾ ਸ਼ੁਰੂ ਹੋ ਜਾਂਦਾ, ਸਿਰਫ 10 ਰੁਪਏ ਤੋਂ। ਚੱਲਦੇ ਤੁਹਾਨੂੰ ਆਪਾਂ ਸਾਰੇ ਸ਼ਹਿਰ ਮਲੇਰਕੋਟਲੇ ਦੀ ਸੰਡੇ ਸੇਲ ਜਿਹੜੀ ਉਹ ਦਿਖਾਉਣੇ ਆ। ਲਓ ਵੀ, ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਦੀ ਸਭ ਤੋਂ ਸਸਤੀ ਸੇਲ, ਜਿਹਦੇ ਵਾਸਤੇ ਤੁਹਾਡੇ ਮੈਨੂੰ ਬਹੁਤ ਮੈਸੇਜ ਤੇ ਫੋਨ ਆ ਰਹੇ ਸੀ ਤੇ ਮੈਂ ਕਿਹਾ ਵੀ ਚਲੋ ਫਿਰ ਤੁਹਾਨੂੰ ਅੱਜ ਆਪਾਂ ਸਾਰੀ ਸੇਲ ਦਿਖਾ ਦਿੰਦੇ ਹਾਂ ਸ਼ਹਿਰ ਮਲੇਰਕੋਟਲੇ ਦੀ। ਹਾਂ ਵੀਰੇ, ਕਿੰਨੇ ਦਾ ਇਹ?
ਇਹ ਫੈਂਡੀ ਹੈ, 20-20 ਰੁਪਏ ਦਾ ਪੀਸ ਹੈ।
ਇਹ ਬੜਾ 20 ਰੁਪਏ ਦਾ।
20-20 ਰੁਪਏ ਦਾ ਪੀਸ।
ਲਓ ਵੀ, ਫੈਂਡੀ ਦਾ 20 ਰੁਪਏ ਦਾ ਪੀਸ ਮਿਲ ਜੂ ਤੁਹਾਨੂੰ ਇਹ ਸੇਲ ਦੇ ਵਿੱਚੋਂ, ਮਲੇਰਕੋਟਲੇ ਦੇ ਵਿੱਚੋਂ।
ਹਾਂ, ਇਹ ਪਸ਼ਮੀਨਾ ਹੈ, 30-30 ਰੁਪਏ ਦਾ ਪੀਸ ਹੈ।
ਬਾਕੀ ਆਹ ਪਏ ਨੇ ਇੱਧਰ ਹਨਾ ਬਹੁਤ ਸਾਰੇ। ਠੀਕ ਆ, ਇਹ ਪਸ਼ਮੀਨਾ। ਤੇ ਇਹ ਸੇਲ ਲੱਗਦੀ ਕਿੱਥੇ ਹਰੇਕ ਐਤਵਾਰ ਨੂੰ?
ਇਹ ਲੱਗਦੀ ਹੈ ਲੋਹੇ ਬਾਜ਼ਾਰ 'ਚ, ਸੰਡੇ ਮਾਰਕੀਟ ਲੱਗਦਾ ਮਲੇਰਕੋਟਲੇ।
ਠੀਕ ਆ, ਠੀਕ ਆ।
ਆਹ ਸੂਟ ਦੇ ਨੇ।
ਓਕੇ, ਇਹ ਕੀ?
ਇਹ ਮਸਲੀਨ ਦਾ ਸੂਟ ਹੈ 200 ਰੁਪਏ ਦਾ।
ਓਕੇ, ਇਹ ਮਸਲੀਨ ਦਾ ਸੂਟ 200 ਰੁਪਏ ਦਾ।
ਹਾਂ,
ਲਓ ਜੀ, ਮਸਲੀਨ ਦਾ ਸੂਟ ਸਿਰਫ 200 ਰੁਪਏ ਦਾ ਸੰਡੇ ਸੇਲ ਦੇ ਵਿੱਚੋਂ ਮਲੇਰਕੋਟਲੇ ਦੇ ਵਿੱਚੋਂ।
ਬਾਜ਼ਾਰ 'ਚ 300 ਰੁਪਏ ਦਾ।
ਠੀਕ ਆ।
ਆਹ 150 ਰੁਪਏ ਦਾ ਮਸਲੀਨ ਦਾ ਸੂਟ।
ਓਕੇ, 150 ਦਾ।
ਹਾਂ, ਆਹ ਵੀ 150-150 ਰੁਪਏ ਦਾ।
ਠੀਕ ਆ। ਲਓ ਵੀ, ਆ ਵੀ 150-150 ਦੇ ਹਨਾ।
ਹਾਂ ਹਾਂ।
ਇਦਾਂ ਦੀ ਬਹੁਤ ਸਾਰੀ ਕਲੈਕਸ਼ਨ ਮਿਲ ਜੂ ਤੁਹਾਨੂੰ।
ਇਹ ਸੈਬਾਂ ਦੀ ਲੀਲਣ ਹੈ।
ਓਕੇ।
ਇਹ 50 ਰੁਪਏ ਮੀਟਰ ਹੈ।
ਓਕੇ, 50 ਰੁਪਏ ਮੀਟਰ ਆ ਸੈਬਾ ਦੀ ਲੀਲਣ।
ਹਾਂ, 250 ਦਾ ਸੂਟ ਬਣ ਜਾਂਦਾ।
ਠੀਕ ਆ।
ਆਹ ਪਸ਼ਮੀਨਾ ਹੈ।
ਅੱਸੇ ਪਸ਼ਮੀਨਾ।
ਹਾਂ,
ਠੀਕ ਆ। ਇਹ ਕੀ ਰੇਟ ਆ?
ਇਹ 40 ਰੁਪਏ ਮੀਟਰ ਹੈ।
ਇਹ 40 ਰੁਪਏ ਮੀਟਰ। ਠੀਕ ਆ।
ਹਾਂ, ਆਹ 50-50 ਰੁਪਏ ਦਾ ਪੀਸ ਹੈ।
ਓਕੇ, ਇਹ 50-50 ਰੁਪਏ ਦਾ ਹੈ।
ਇਹ 50-50 ਰੁਪਏ ਦਾ ਪੀਸ।
ਲਓ ਜੀ, ਆ 50-50 ਰੁਪਏ ਦਾ ਸਿਰਫ।
ਹਾਂ,
ਲਓ ਵੀ, ਠੀਕ ਆ ਵੀਰੇ।
50-50 ਰੁਪਏ ਦਾ। ਆਹ ਵੀ 50-50 ਰੁਪਏ ਦਾ।
ਓਕੇ ਓਕੇ, ਲਓ ਵੀ, ਉਹ ਵੀ 50-50 ਦਾ।
ਲਓ ਜੀ, ਆਹ ਸਿਰਫ 50 ਰੁਪਏ ਦਾ ਤੁਹਾਨੂੰ ਪੀਸ ਮਿਲ ਜਾਣਾ ਮਲੇਰਕੋਟਲੇ ਦੀ ਸੰਡੇ ਸੇਲ ਦੇ ਵਿੱਚੋਂ।
ਕਮੀਜ਼ ਬਣ ਜਾਂਦੀ ਹੈ ਇਹਦੀ।
ਹੈ ਜੀ?
ਕਮੀਜ਼ ਬਣ ਜਾਂਦੀ ਹੈ, 50 ਰੁਪਏ ਦੀ ਕਮੀਜ਼ ਬਣ ਜਾਂਦੀ ਹੈ।
ਹਾਂ, ਕਮੀਜ਼ ਬਣ ਜਾਣੀ ਆ ਪੂਰੀ। ਹਾਂ, ਸਹੀ ਗੱਲ ਆ।
ਦੋ ਪੀਸ ਲੈ ਕੇ ਸੂਟ ਬਣ ਜਾਂਦਾ।
ਦੋ ਪੀਸ ਦਾ ਸੂਟ ਬਣ ਜੂ, 100 ਰੁਪਏ ਦਾ ਸੂਟ ਤਿਆਰ ਹੋ ਜਾਂਦਾ।
ਹਾਂ ਹਾਂ, ਆਹ ਲੈ ਲੈਣਾ ਹੈ।
ਓਕੇ।
ਇਹ 40 ਰੁਪਏ ਮੀਟਰ ਹੈ।
ਓਕੇ।
ਹਾਂ, ਆਹ ਵੀ 30 30 ਰੁਪਏ ਮੀਟਰ ਹੈ। ਇੱਧਰ ਲਾਈਨਿੰਗ ਹੈ, 30 30 ਰੁਪਏ ਮੀਟਰ ਲਾਈਨਿੰਗ।
ਓਕੇ, 30 ਰੁਪਏ ਮੀਟਰ ਹੈ। ਓਕੇ, ਇਹ ਲਾਈਨਿੰਗ 30 30 ਰੁਪਏ ਮੀਟਰ ਹੈ।
ਹਾਂ, ਆਹ ਲਾਈਨਿੰਗ ਹੈ ਸਾਰੀ, ਰੰਗ ਸਾਰੇ ਮਿਲ ਜਾਣਗੇ।
ਲਓ ਵੀ, ਇਹ ਲਾਈਨਿੰਗ ਮਿਲ ਜੂਗੀ ਹੈ ਨਾ, 30 30 ਰੁਪਏ ਮੀਟਰ। ਠੀਕ ਆ।
ਹਾਂ, ਉਧਰ ਬਣਾਇਆ ਉੱਧਰ।
ਤੇ ਉਧਰ ਦਿਖਾ ਨੇ ਆਜੋ ਮਾੜਾ ਜਿਹਾ।
ਹਾਂ
ਤੇ ਕੱਪੜਾ ਬਹੁਤ ਆ ਨਾ, ਤੇ ਆ ਪਿਆ ਜਿਵੇਂ।
ਹਾਂ, ਇਹ ਜੋਰ ਜੱਟ ਦੇ ਪੀਸ ਹੈ, ਇਹ 10-10 ਰੁਪਏ ਦਾ,
ਓਕੇ। ਲਓ ਜੀ, ਆਹ ਪੀਸ ਸਿਰਫ 10-10 ਰੁਪਏ ਦਾ ਮਿਲ ਜੂ। ਮੈਂ ਸਟਾਰਟਿੰਗ ਨੂੰ ਦੱਸਿਆ ਵੀ 10 ਰੁਪਏ ਤੋਂ ਇੱਥੇ ਇਹਦਾ ਕੱਪੜਾ ਸ਼ੁਰੂ ਹੋ ਜਾਂਦਾ।
10-10 ਰੁਪਏ ਦਾ ਪੀਸ। ਹਾਂ ਹਾਂ
ਸਿਰਫ 10 ਰੁਪਏ ਦਾ ਤੁਹਾਨੂੰ ਆਹ ਪੀਸ ਮਿਲ ਜੂਗਾ ਮਲੇਰਕੋਟਲੇ ਦੇ ਵਿੱਚੋਂ, ਸੰਡੇ ਸੇਲ ਦੇ ਵਿੱਚੋਂ। ਠੀਕ ਆ ਜੀ, ਸਿਰਫ 10 ਰੁਪਏ, 10 ਰੁਪਏ, 10 ਰੁਪਏ।
ਹਾਂ ਹਾਂ, ਇਹ ਸੁਨੀਲ ਹੈ, ਇਹ ਸੂਟ ਹੈ, ਬਣਾ ਲਓ, ਚਾਹੇ ਸੂਟ ਬਣਾਓ ਚਾਹੇ ਕਮੀਜ਼ਾਂ ਬਣਾ ਲਓ।
ਓਕੇ।
ਇਹ ਤੁਲ ਕੇ ਮਿਲੂਗਾ 150 ਰੁਪਏ ਕਿਲੋ।
ਓਕੇ, 150 ਰੁਪਏ ਕਿੱਲੋ, ਇਹ ਤੋਲ ਕੇ ਮਿਲ ਜੂਗਾ।
ਹਾਂ, ਆਹ ਵੀ ਵਾਈਟ ਪਿਆ।
ਠੀਕ ਆ। ਓਕੇ।
ਆਹ ਵੀ ਦੇਖੋ, ਇਹ ਵੀ 150 150 ਰੁਪਏ ਕਿਲੋ ਹੈ।
ਲਓ ਜੀ, ਆਹ ਵੀ 150 150 ਰੁਪਏ ਬਾਈ ਕਹਿੰਦਾ।
ਇਹ ਸੁਨੀਲ ਹੈ।
ਓਕੇ।
ਆਹ 50 50 ਰੁਪਏ ਦਾ ਪੀਸ ਹੈ।
ਓਕੇ, 50 ਰੁਪਏ ਦਾ।
ਕੈਂਡੀ ਕੈਂਡੀ 2.5 2.5 ਮੀਟਰ ਦਾ ਪੀਸ ਹੈ।
ਠੀਕ ਆ।
ਦੋ ਪੀਸਾਂ ਦਾ ਸੂਟ ਬਣ ਜਾਂਦਾ।
ਠੀਕ ਆ।
ਦੋ ਪੀਸ ਲੈ ਕੇ ਸੂਟ ਬਣਦਾ 50 ਰੁਪਏ, 100 ਰੁਪਏ ਦਾ ਸੂਟ ਬਣ ਜਾਂਦਾ।
ਲਓ ਵੀ 100 ਰੁਪਏ ਦਾ।
ਕੰਬਲ ਵੀ ਸੰਡੇ ਸੇਲ ਤੋਂ ਕੋ 50 ਰੁਪਏ ਦਾ ਬੱਚੇ ਦਾ ਕੰਬਲ।
ਓਕੇ। ਠੀਕ ਆ ਜੀ।
ਆਹ ਕੰਬਲਾਂ ਲੈਣੀਆਂ ਜਿਹੜੇ ਬੱਚੇ ਢੱਕਣ ਵਾਸਤੇ 50 ਰੁਪਏ ਦੀ,
ਓਕੇ।
ਬੱਚੇ ਵਾਸਤੇ 50 50 ਰੁਪਏ ਦੀ ਆ।
ਓਕੇ, ਇਹ 50 ਰੁਪਏ ਦਾ।
ਹੋਰ ਵੀ ਗੱਲਾਂ। ਹਾਂ, 50 ਰੁਪਏ ਦਾ।
ਠੀਕ ਆ।
ਕੰਬਲ 50 ਰੁਪਏ ਦਾ,
ਠੀਕ ਆ ਜੀ।
ਹਾਂ, 50 ਰੁਪਏ ਦਾ।
ਲਓ ਜੀ, ਸਿਰਫ 50 ਰੁਪਏ।
ਗਰਮ ਕੰਬਲੀ ਆ, 50 50 ਰੁਪਏ, ਬਾਜ਼ਾਰ 'ਚ 100 ਰੁਪਏ ਦੀ ਹੈ।
ਓਕੇ ਓਕੇ,
ਰੰਗ ਹੋਰ ਵੀ ਮਿਲ ਜਾਣਗੇ ਕਈ।
ਠੀਕ ਆ ਵੀਰੇ। ਜਿਵੇਂ ਆਹ ਪਏ ਨੇ ਇੱਧਰ ਹਨਾ।
50 50 ਵਾਲਾ, ਇਹ 50 50 ਰੁਪਏ ਦਾ ਪੀਸ ਹੈ।
ਠੀਕ ਆ ਜੀ। ਲਓ ਵੀ।
ਫੈਂਡੀ ਸਿਲਕ ਹੈ, 50 50 ਰੁਪਏ ਦਾ।
ਓਕੇ, ਇਹ ਵੀ 50 ਦਾ ਹੈ।
ਦੋ ਪੀਸ ਲੈ ਕੇ ਸੂਟ ਬਣ ਜਾਂਦਾ, 100 ਰੁਪਏ ਦਾ ਸੂਟ।
ਠੀਕ ਆ ਵੀਰੇ, 100 ਰੁਪਏ ਦਾ ਸੂਟ ਤਿਆਰ ਹੋ ਜਾਊਗਾ।
ਉਹ 30 30 ਰੁਪਏ ਦਾ ਪੀਸ ਹੈ।
ਓਕੇ, 30 30 ਰੁਪਏ ਦਾ ਹੈ। ਠੀਕ ਆ। ਲਓ ਜੀ, ਮੰਨ ਲਓ ਕਿ 50 ਰੁਪਏ ਤੋਂ ਉੱਪਰ ਕੱਪੜਾ ਹੈ ਹੀ ਨਹੀਂ।
ਹਾਂ, 10 ਰੁਪਏ ਤੋਂ ਲੈ ਕੇ 100 ਰੁਪਏ ਮੀਟਰ ਤੱਕ ਵੈਰਾਈਟੀ ਵਿਕਦੀ ਹੈ ਸੰਡੇ ਮਾਰਕੀਟ 'ਚ।
ਸਹੀ ਗੱਲ ਆ। ਓਕੇ ਓਕੇ ਓਕੇ, ਲਓ ਵੀ ਆ ਕੰਬਲ ਮਿਲ ਜਾਣਗੇ
150 ਰੁਪਏ ਕਿਲੋ।
150 ਰੁਪਏ ਕਿੱਲੋ। ਠੀਕ ਆ ਜੀ। ਲਓ ਜੀ, ਚੈੱਕ ਕਰੋ ਨਾ। ਲਓ ਵੀ, ਠੀਕ ਆ ਜੀ। ਇਹ ਚੀਜ਼ਾਂ ਵੀ ਸੰਡੇ ਸੇਲ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ। ਇਹ ਸੂਟ ਨੇ ਬਾਈ ਵੈਲਵਟ ਦੇ ਹੈ ਨਾ ਜੀ? ਇਹ ਕੀ ਰੇਟ ਆ ਜੀ? 500 ਦਾ। ਲਓ ਵੀ 500-500 ਦੇ ਇੱਧਰ ਤੁਹਾਨੂੰ ਸੂਟ ਵੀ ਦੇਖਣ ਨੂੰ ਮਿਲ ਜਾਣਗੇ ਇਸ ਸੇਲ ਦੇ ਵਿੱਚੋਂ। ਬਾਕੀ ਚੱਲਦੇ ਹਾਂ ਅੱਗੇ, ਤੁਹਾਨੂੰ ਹੋਰ ਆਪਾਂ ਸੇਲ ਜਿਹੜੀ ਸਾਰੀ ਉਹ ਦਿਖਾ ਦਿੰਦੇ ਹਾਂ। ਤੇ ਤੁਸੀਂ ਬਹੁਤ ਮੈਨੂੰ ਮੈਸੇਜ ਕਰ ਰਹੇ ਸੀ, ਫੋਨ ਕਰ ਰਹੇ ਸੀ ਵੀ ਸੰਡੇ ਸੇਲ ਦਿਖਾਇਆ ਕਰੋ। ਲਓ ਵੀ ਆਪਾਂ ਤੁਹਾਨੂੰ ਸੰਡੇ ਸੇਲ ਦਿਖਾਤੀ। ਤੇ ਆਹ ਲੈਸ ਵਗੈਰਾ ਵੀ ਮਿਲ ਜੂਗੀ ਤੁਹਾਨੂੰ। ਕਿੰਨੇ ਤੋਂ ਬਾਈ ਸ਼ੁਰੂ ਹੋ ਜਾਂਦੀ ਹੈ ਲੈਸ? 5 ਰੁਪਏ ਤੋਂ। ਲਓ ਵੀ 5 ਰੁਪਏ ਤੋਂ ਬਾਈ ਕਹਿੰਦਾ ਸ਼ੁਰੂ ਹੋ ਜਾਂਦੀ ਹੈ। ਠੀਕ ਆ। ਲਓ ਵੀ ਆਪਾਂ ਪਹੁੰਚੇ ਹੁਣ ਇਆਨ ਕੋਲ। ਇਆਨ ਨਾਮ ਆ ਤੇਰਾ?
ਹਾਂਜੀ।
ਠੀਕ ਆ।
ਆਹ ਦੇਖੋ ਜੀ, ਤੁਹਾਨੂੰ ਵਧੀਆ ਪੀਸ ਮਿਲਣਗੇ, 30 ਰੁਪਏ ਪੀਸ।
ਓਕੇ, 30 ਰੁਪਏ। ਠੀਕ ਆ।
ਆਹ ਦੇਖੋ ਜੀ, ਵਧੀਆ ਔਰਗੈਂਜ਼ਾ ਚ ਬਲਾਂ ਵਾਲਾ ਕੱਪੜਾ, ਇਹ ਤੁਹਾਨੂੰ ਮਿਲੂਗਾ 90 ਰੁਪਏ ਮੀਟਰ।
ਓਕੇ, 90 ਰੁਪਏ। ਠੀਕ ਆ।
ਆਹ ਤੁਹਾਨੂੰ ਮਿਲੂਗੀ ਲੀਲਨ ਟਾਪਟਾ, ਇਹ 50 ਰੁਪਏ ਮੀਟਰ।
ਹਾਂ, ਲਓ ਵੀ 50 ਰੁਪਏ।
ਆ ਵੀ ਆ ਗਈ, ਇਹ ਆ ਗਈ ਰਿਓਨ।
ਠੀਕ ਆ। ਤੇ ਹਰੇਕ ਐਤਵਾਰ ਨੂੰ ਮਿਲੇਗਾ ਤੂੰ ਫਿਰ ਇੱਥੇ?
ਇਹ ਵੀ 50 ਰੁਪਏ। ਹਾਂਜੀ, ਪੱਕਾ ਟਿਕਾਣਾ ਜੀ ਇਹ।
ਬਸ ਠੀਕ ਆ। ਲੈ ਵੀ ਤੁਸੀਂ ਜ਼ਰੂਰ ਆਉਣਾ, ਠੀਕ ਆ। ਠੀਕ ਆ, ਓਕੇ। ਲਓ, ਆਹ ਸਾਰੀ ਕਲੈਕਸ਼ਨ ਬਾਈ ਕੋਲ ਮਿਲ ਜੂਗੀ ਤੇ ਰੇਟ ਬਾਈ ਨੇ ਚੱਲ ਚੱਲ, ਕੋਈ ਗੱਲ।
ਇੱਧਰ ਵੀ ਨਹੀਂ,
ਲਓ, ਓਕੇ।
ਇੱਧਰ ਆ ਗਏ ਬਨਾਰਸੀ ਕਮੀਜ਼ਾਂ।
ਲਓ ਵੀ ਬਨਾਰਸੀ।
ਇਹ 200 ਦੀ ਕਮੀਜ਼, 200 ਦਾ ਦੁਪੱਟਾ, ਕਮੀਜ਼ ਦੁਪੱਟਾ 400 ਦਾ।
ਓਕੇ। ਲਓ ਵੀ, ਠੀਕ ਆ।
ਇੱਧਰ ਆ ਗਈ ਨੈਟ,
ਓਕੇ, ਨੈਟ ਵੀ ਮਿਲ ਜੂ।
80 ਰੁਪਏ ਮੀਟਰ।
80 ਰੁਪਏ, ਠੀਕ ਆ।
ਆ ਆ ਗਿਆ ਔਰਗੈਂਜ਼ਾ,
ਓਕੇ।
ਇਹ ਮਿਲੂ ਤੁਹਾਨੂੰ 60 ਰੁਪਏ ਮੀਟਰ।
ਠੀਕ ਆ।
ਆ ਆ ਗਿਆ, ਦੇਖੋ ਕਿੰਨਾ ਸੋਹਣਾ ਕੱਪੜਾ,
ਸਹੀ ਗੱਲ ਆ।
ਇਹ ਮਿਲੂ ਤੁਹਾਨੂੰ 90 ਰੁਪਏ ਮੀਟਰ।
90 ਰੁਪਏ, ਠੀਕ ਆ।
ਬਾਕੀ ਜੀ ਉਧਰ ਫੈਂਟੀ ਲਾਈ ਹੋਈ ਆ।
ਓਕੇ, ਹਰੇਕ ਐਤਵਾਰ ਮਿਲੇਗਾ ਤੂੰ ਵੀਰੇ?
ਹਾਂਜੀ।
ਕਿਵੇਂ ਆ ਫਿਰ?
ਹਾਂਜੀ ਬਾਈ, ਆਪਣੇ ਲਵੇ ਸਟਾਕ ਪਿਆ, ਇਹ ਪੀਸਾਂ ਦਾ ਸਟਾਕ ਹੈ।
ਓਕੇ। ਓਕੇ।
ਇਹਦੇ ਵਿੱਚ ਜਵਾਕਾਂ ਦੇ ਗਾਊਨ, ਫਰਾਕ ਐਵੇਂ ਤਿਆਰ ਕਰ ਸਕਦੇ ਹੋ ਤੁਸੀਂ।
ਹੂੰ ਹੂੰ
ਇਹਦੇ 'ਚ ਬੜੇ ਪੀਸ ਵੀ ਹੁੰਦੇ ਨੇ, ਕੋਈ 20 ਰੁਪਏ ਦਾ, 30 ਰੁਪਏ ਦਾ, 40 ਰੁਪਏ ਦਾ ਐਵੇਂ।
ਓਕੇ। ਠੀਕ ਆ, ਠੀਕ ਆ।
ਇਹ ਆਪਾਂ ਉਰੇ ਸੰਡੇ ਮਾਰਕੀਟ ਹੀ ਵੇਚਦੇ ਹਾਂ, ਸ਼ਾਪ 'ਤੇ ਨਹੀਂ ਵੇਚਦੇ। ਉਰੇ ਹੀ ਘੱਟ ਰੇਟ ਕਰਕੇ ਕੱਢਦੇ ਹਾਂ, ਇਹ ਦੁਕਾਨ 'ਤੇ ਖੋਲ੍ਹਣ ਦਾ ਟਾਈਮ ਨਹੀਂ ਹੁੰਦਾ।
ਓਕੇ ਓਕੇ। ਠੀਕ ਆ।
ਅਤੇ ਇਹਦੇ 'ਚ ਇੱਕ ਤੋਂ ਇੱਕ ਗਾਊਨ ਬਣਦੇ ਨੇ, ਇਹਦੇ ਲਹਿੰਗਾ ਬਣਦਾ, ਜਵਾਕਾਂ ਲਈ ਤਿਆਰ ਹੋ ਜੂ।
ਓਕੇ, ਗਾਊਨ ਬਣਦੇ ਨੇ।
ਬੜੇ ਪੀਸ ਲੈਣੇ ਨੇ, ਸ਼ਾਪ 'ਤੇ ਵਿਜ਼ਿਟ ਕਰੋ।
ਹੂੰ ਹੂੰ ਓਕੇ।
ਆਪਾਂ ਨੇ ਵੀਡੀਓ ਪਾਈ ਹੋਈ ਆ, ਉਹਦੇ 'ਚ ਵੀ ਰੇਟ ਬਹੁਤ ਵਧੀਆ ਚੱਲਦੇ ਨੇ।
ਹਾਂ ਹਾਂ, ਠੀਕ। ਇੱਕ ਵਾਰ ਆਪਣਾ ਨੰਬਰ ਬੋਲ ਦੇ।
ਆਪਣੇ ਨੰਬਰ ਹੈਗਾ ਜੀ 75280 2008।
ਹੂੰ ਠੀਕ ਆ।
ਹਾਂਜੀ, ਅਤੇ ਇਹ ਆਪਣੇ ਲਵੇ ਮਲਟੀ ਕਲਰ ਦੇ ਪੀਸ ਨੇ।
ਤੇ ਆ ਕੀ ਆ ਗਿਆ ਇੱਧਰ? ਓਕੇ।
ਇਹਦੇ ਸੂਟ ਲੈਣੇ ਨੇ ਆਪਣੇ ਲਵੇ ਸ਼ਾਪ 'ਤੇ ਨੇ ਕੁਛ ਕੁ ਬਸ।
ਹੂੰ ਹੂੰ
ਇਹ ਗਰਮ ਸਟੱਫ ਹੁੰਦਾ, 150 ਦਾ, 200 ਦਾ ਸੂਟ।
ਓਕੇ। ਠੀਕ ਆ।
ਐਵੇਂ ਵਰਕ 'ਚ ਵੀ ਕੁੜਤੀਆਂ ਮਿਲ ਜਾਣਗੀਆਂ, 30 ਰੁਪਏ ਦਾ ਪੱਲਾ, 90 ਰੁਪਏ ਦੀ ਕੁੜਤੀ ਸਿਰਫ ਕੱਲੀ।
ਲਓ ਜੀ, 90 ਰੁਪਏ ਦੀ ਕੁੜਤੀ, ਠੀਕ ਆ।
ਆਹ ਲਓ, ਵਰਕ ਹੋਇਆ ਕੱਲਾ। ਜੇ ਤੁਸੀਂ ਇੰਨਾ ਕੁ ਵਰਕ ਵੀ ਕਰਾਓਗੇ, ਘੱਟ ਤੋਂ ਘੱਟ 200, 250, 300 ਰੁਪਇਆ ਲੱਗੂ ਇਹ ਧਾਗੇ ਵਾਲੇ ਵਰਕ 'ਤੇ।
ਹੂੰ ਹੂੰ ਠੀਕ ਆ, ਠੀਕ ਆ।
ਡਾਈ ਕਰਾਉਣ ਨੂੰ ਵਾਈਟ ਪੀਸ ਚਾਹੀਦੇ ਨੇ, 10 ਰੁਪਏ ਦਾ, 20 ਰੁਪਏ ਦਾ, 30 ਰੁਪਏ ਦਾ, ਐਵੇਂ ਵੇਚੀਦਾ।
ਓਕੇ ਓਕੇ।
ਹਾਂਜੀ, ਉਸ ਤੋਂ ਬਾਅਦ ਆਪਣੇ ਲਵੇ ਆਹ ਪੀਸ ਆ ਜਾਂਦੇ ਨੇ।
ਹੂੰ
ਇਹ ਇੱਕ ਨਾਲ ਇੱਕ ਮਿਲ ਕੇ ਕੁੜਤੀ ਬਣਦੀ ਹੈ। ਜਿਵੇਂ ਆਹ ਇੱਕ ਪੀਸ ਹੋ ਗਿਆ, ਇੱਕ ਪੀਸ ਇਹ ਹੋ ਗਿਆ, ਸਿਰਫ 40 ਰੁਪਏ ਦੀ ਕੁੜਤੀ।
ਓਕੇ। ਠੀਕ ਆ। ਲਓ ਵੀ, 40 ਰੁਪਏ ਦੀ ਸਿਰਫ।
ਇਹੀ ਮਾਰਕੀਟ 'ਚ ਲਓਗੇ 120, 150, 200 ਮੀਟਰਾਂ ਦਾ ਹਿਸਾਬ ਹੁੰਦਾ, ਆਪਣੇ ਲਵੇ ਕਿਲੋਆਂ 'ਚ ਆਇਆ ਹੋਇਆ।
ਹੂੰ ਓਕੇ। ਠੀਕ ਆ।
ਅਗਰ ਸੰਡੇ ਮਾਰਕੀਟ ਤੁਸੀਂ ਕੋਟੀ, ਜੈਕਟ, ਕੁਛ ਐਸਾ ਵਗੈਰਾ ਸੌਦਾ ਚਾਹੀਦਾ, ਇਹ ਵੀ ਮਿਲ ਜਾਂਦਾ ਆਪਣੇ ਲਵੇ।
ਹੂੰ ਠੀਕ ਆ।
ਆਹ ਦੇਖੋ, ਕੋਈ 100 ਰੁਪਏ ਦੀ, 150 ਰੁਪਏ ਦੀ, 200 ਦੀ, 50 ਰੁਪਏ ਦਾ ਵੀ ਸੌਦਾ ਹੁੰਦਾ।
ਓਕੇ।
ਇਹ ਸਾਰਾ ਸਰਪਲਸ ਦਾ ਮਾਲ ਹੁੰਦਾ ਆਪਣੇ ਲਵੇ।
ਓਕੇ ਓਕੇ।
ਇਹਦੇ 'ਚ ਇੱਕ ਤੋਂ ਇੱਕ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਆਹ ਲਓ, ਆਹ ਲਓ, ਐਸੀਆਂ ਕੋਟੀਆਂ ਘੱਟ ਤੋਂ ਘੱਟ 1500, 2000, 3000 ਦੀ ਹੁੰਦੀ।
ਠੀਕ ਆ। ਲਓ।
ਬਲਕਿ ਆਹ ਲਓ, ਲੈ ਦਿਖਾਈਓ, 1999 ਰੁਪਏ ਲਿਖਿਆ ਹੋਇਆ।
ਹੂੰ ਓਕੇ।
ਇਹ ਸਰਪਲਸ ਮਾਲ ਹੁੰਦਾ, 19 21 ਜਿੱਪ ਜੁੱਪ ਜਾਂ ਬਟਨ ਖਰਾਬ ਹੁੰਦਾ, ਅਗਲਾ ਫੈਕਟਰੀ ਚੋਂ ਆਊਟਲੈਟ ਕੱਢ ਦਿੰਦਾ।
ਹੂੰ ਹੂੰ ਸਹੀ ਗੱਲ।
ਸਿਰਫ 150, 200 ਰੁਪਏ ਦਾ ਪੀਸ ਹੈ ਜਿਹੜਾ 2000 ਦਾ।
ਠੀਕ ਆ, ਠੀਕ।
ਐਵੇਂ ਹੀ ਉੱਧਰ ਪਿਆ, ਆ ਦੇਖੋ ਲੈ, ਚਲੋ ਜੈਕਟਾਂ ਇੱਕ ਤੋਂ ਇੱਕ।
ਲਓ ਵੀ। ਓਕੇ।
ਇਹ ਵੀਰੇ ਦਾ ਨੰਬਰ ਚਾਹੀਦਾ ਹੈ, ਆਪਾਂ ਹੋਲਸੇਲ 'ਚ ਵੀ ਦੇ ਦਿੰਨੇ ਆ।
ਠੀਕ ਆ, ਠੀਕ ਆ।
ਸਾਡੇ ਹੀ ਭਲਵਾਨ ਹੈ ਜਿਨ੍ਹਾਂ ਦੀ ਦੁਕਾਨ ਹੈ।
Okay okay.
ਤੇ ਇੱਕ ਤੋਂ ਇੱਕ ਵਧੀਆ ਹਾਈ ਫਾਈ ਬ੍ਰਾਂਡਡ ਵੀ ਹੁੰਦੀਆਂ ਨੇ ਵਿੱਚ।
ਓਕੇ।
ਲੋਕਲ ਵੀ ਮਾਲ ਹੁੰਦਾ, ਬ੍ਰਾਂਡਡ ਵੀ ਹੁੰਦਾ, ਸਾਰੇ ਤਰ੍ਹਾਂ ਦਾ ਹੁੰਦਾ।
ਠੀਕ ਆ। ਲਓ ਵੀ, ਠੀਕ ਆ ਵੀਰੇ।
ਹਾਂਜੀ, ਆਪਣੇ ਲਵੇ ਸੰਡੇ ਮਾਰਕੀਟ 'ਚ ਇਹ ਵੀ ਆਪਣੇ ਬੜੇ ਭਾਈ ਦਾ ਅੱਡਾ ਹੈ।
ਓਕੇ।
ਤੇ ਇਹਦੇ ਤੇ ਤੁਹਾਨੂੰ ਕੋਈ ਮਸਲੀਨ ਮਿਲੂਗੀ, ਪਿਓਰ ਕਰੇਬ ਮਿਲੂਗਾ, ਉਹ ਪਾੜਾ ਮਿਲੂਗੀ, ਜਿਹੜਾ ਮਾਰਕੀਟ 'ਚ 150 150, 200-200 ਰੁਪਏ ਮੀਟਰ ਹੁੰਦਾ, ਉਰੇ 100 150 'ਚ ਸਲਵਾਰ ਤਿਆਰ ਕਰਕੇ ਲੈ ਜਾਂਦਾ ਬੰਦਾ।
ਠੀਕ ਆ। ਓਕੇ। ਠੀਕ ਆ।
ਕੋਈ ਕਿਹੜੀ ਪਲੇਨ ਸਲਵਾਰ ਹੈ, ਕੋਈ ਕਿਹੜੀ ਪਲੇਨ ਸਲਵਾਰ।
ਹੂੰ।
ਇਸ ਤੋਂ ਇਲਾਵਾ ਇੱਕ ਹੋਰ ਤੋਹਫਾ ਦਿਖਾਣਾ ਤੁਹਾਨੂੰ।
ਹੂੰ। ਓਕੇ।
ਆਹ ਉਪਾੜੇ ਤੇ ਵਰਕ ਪਿਆ ਹੈਗਾ, ਕੁੜਤੀ ਕੁੜਤੀ ਦਾ ਪੀਸ ਹੈ।
ਓਕੇ।
ਇਹ ਐ ਸਮਝੋ ਪਿਓਰ ਤੇ ਘੱਟ ਤੋਂ ਘੱਟ ਮੇਰੇ ਹਿਸਾਬ 'ਚ 200 250 ਰੁਪਏ ਮੀਟਰ ਹੁੰਦਾ।
ਠੀਕ ਆ। ਹੂੰ। ਠੀਕ ਆ।
ਸੂਰਤ ਦੇ ਰੇਟ ਨੇ 200-200 ਰੁਪਏ ਮੀਟਰ, ਉਰੇ ਸਿਰਫ 50 ਰੁਪਏ, 80 ਰੁਪਏ, 100 ਰੁਪਏ ਮੀਟਰ, 200 ਦੀ ਕੁੜਤੀ, 150 ਦੀ ਕੁੜਤੀ, 250 ਦੀ ਐਵੇਂ।
ਠੀਕ ਆ।
ਇਹ ਪਿਓਰ ਦਾ ਮਾਲ ਹੈ ਜਿੰਨਾ ਵੀ ਆ ਲਓ।
ਠੀਕ ਆ। Okay okay.
ਉਸ ਤੋਂ ਇਲਾਵਾ ਆਪਣੇ ਲਵੇ ਫੈਂਡੀ ਮਿਲ ਜੂਗੀ। ਉਰੇ ਫੈਂਡੀ ਵੀ ਹੁੰਦੀ ਆ, ਪਰ ਬੜੀ ਘੱਟ ਦੀ ਹੁੰਦੀ ਆ, ਉਹ ਲੋਕਲ ਰੇਟ ਨਹੀਂ ਹੁੰਦੇ, ਵਧੀਆ ਚੀਜ਼ ਹੁੰਦੀ ਆ।
ਹੂੰ। ਓਕੇ।
ਦੇਖੋ ਹੁਣ ਜਿਵੇਂ ਆ ਪਿਆ ਸੂਟ ਹੈ, ਪੂਰਾ ਬਣਿਆ ਹੋਇਆ ਸੂਟ ਹੈ।
ਲਓ ਜੀ, ਫੈਂਡੀ ਵੀ ਮਿਲ ਜੂ ਤੁਹਾਨੂੰ। ਓਕੇ। ਓਕੇ।
ਆ ਲਓ, ਇਹੀ ਸੂਟ ਐ ਸਮਝ ਲਓ ਮਾਰਕੀਟ 'ਚ ਤੁਸੀਂ ਲਓਗੇ ਤਾਂ ਤੁਹਾਨੂੰ 400 ਦਾ, 500 ਦਾ ਐਵੇਂ ਦੇਣਗੇ, 700-800 ਤੱਕ, 1000 ਰੁਪਏ ਤੱਕ ਰੇਟ ਚਲੇ ਜਾਂਦੇ ਨੇ ਇਹਨਾਂ ਦੇ।
ਹੂੰ। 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 ਹਾਂ, ਸਹੀ ਗੱਲ ਆ।
ਉਰੇ ਸਿਰਫ 250 ਦਾ, 300 ਦਾ ਸੂਟ।
ਠੀਕ ਆ।
ਆਹ ਕਲਰ ਪਏ ਨੇ ਇਹਦੇ, ਦਿਖਾ ਦਿਓ।
ਲਓ ਜੀ, ਆਹ ਕਲਰ ਪਏ ਨੇ ਨਾ।
ਸਾਡੇ ਉਰੇ ਲਵੇ ਗਾਜਨੀ ਵੀ ਮਿਲ ਜਾਂਦੀ ਹੈ।
ਓਕੇ। ਇਹ ਕਾਹਦੇ ਵਾਸਤੇ?
ਹਾਂ, ਇਹ ਵੀ ਰੱਖੀ ਹੋਈ ਹੈ।
ਇਹ ਕਾਹਦੇ ਵਾਸਤੇ?
ਇਹ ਲੇਡੀਜ਼ ਖਾਂਦੀਆਂ ਨੇ ਸਾਨੂੰ ਵੱਧ, ਉਹਨਾਂ ਲਈ ਬੈਨੀਫਿਟ ਨੇ ਇਹਦੇ, ਕਈ ਤਰ੍ਹਾਂ ਦੇ ਬੈਨੀਫਿਟ ਨੇ ਇਹਦੇ।
ਓਕੇ ਓਕੇ। ਠੀਕ ਆ, ਠੀਕ ਆ। Okay okay.
ਇਹ ਵੀ ਉਰੇ ਵੇਚਦੇ ਹਾਂ ਅਸੀਂ।
ਓਕੇ, ਸੰਡੇ ਸੇਲ ਦੇ ਵਿੱਚ ਹੈ ਨਾ।
ਹਾਂਜੀ ਹਾਂਜੀ, ਬਿਲਕੁਲ।
ਲਓ ਵੀ, ਠੀਕ ਆ ਜੀ।